ਸਾਡੇ ਨਾਲ ਇਸ ਟਾਈਮ ਮੌਜੂਦ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਗੱਲਬਾਤ ਕਰਦੇ ਹਾਂ। ਸਰ, ਅੱਜ ਦੇ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਸੀਪੀ ਆਫਿਸ ਆ ਕੇ ਬਹਿਣਾ ਪੈ ਗਿਆ।
ਬਿਲਕੁਲ ਜੀ, ਫੇਅਰ ਐਂਡ ਫ੍ਰੀ ਇਲੈਕਸ਼ਨ ਤਾਂ ਨਹੀਂ ਹੋ ਰਿਹਾ। ਸਰਕਾਰ ਧੱਕਾ ਕਰ ਰਹੀ ਹੈ, ਜ਼ਿਆਦਤੀ ਕਰ ਰਹੀ ਹੈ, ਸ਼ਰਾਬਾਂ ਵੰਡ ਰਹੀ ਹੈ, ਸੂਟ ਵੰਡ ਰਹੀ ਹੈ, ਪੈਸੇ ਵੰਡ ਰਹੀ ਹੈ, ਗੈਂਗਸਟਰ ਬੁਲਾ ਰਹੀ ਹੈ। ਸੋ ਇਸ ਕਰਕੇ ਸਾਨੂੰ ਇੱਥੇ ਆ ਕੇ ਬਹਿਣਾ ਪਿਆ ਕਿ ਸਾਡਾ ਖਦਸ਼ਾ ਹੈ ਕਿ ਕੋਈ ਬੂਥ ਨਾ ਲੁੱਟ ਲਿਆ ਜਾਵੇ ਔਰ ਅਗਰ ਇਸ ਤਰ੍ਹਾਂ ਦੀ ਕੋਈ ਹਰਕਤ ਕਰੇਗੀ ਤਾਂ ਫਿਰ ਅਸੀਂ ਤੁਰੰਤ ਉੱਥੇ ਪਹੁੰਚਾਂਗੇ।
ਸਰ, ਗੱਲ ਕਰੀਏ ਕਿ sheetal angural ਨੇ ਅੱਜ ਇੱਕ ਵਿਅਕਤੀ ਨੂੰ ਫੜਿਆ ਜਿਹੜਾ ਬਾਹਰੋਂ ਆਇਆ ਹੋਇਆ ਸੀ ਬਠਿੰਡਾ ਤੋਂ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਇੱਦਾਂ ਕਿਉਂ ਕਰ ਰਹੀ ਹੈ? ਬਾਹਰ ਦੇ ਬੰਦੇ ਲਿਆ ਕੇ ਇੱਥੇ ਕਿਉਂ ਜਿਹੜੇ ਆ ਬੂਥਾਂ ਤੇ ਬਿਠਾਏ ਜਾ ਰਹੇ, ਕਿ ਇਹਨਾਂ ਕੋਲ jalandhar ਦਾ ਕੋਈ ਬੰਦਾ ਨਹੀਂ ਹੈਗਾ ਵੈਸਟ ਦਾ?
ਜੇ ਇਹਨਾਂ ਕੋਲ ਇੰਨੇ ਬੰਦੇ ਹੁੰਦੇ, ਇਹਨਾਂ ਨੇ ਬਾਈ ਇਲੈਕਸ਼ਨ ਪਹਿਲਾਂ ਹੋਇਆ ਸੀ ਪਾਰਲੀਮੈਂਟ ਦੇ, ਉਦੋਂ ਵੀ ਬਾਹਰੋਂ ਲਿਆ ਕੇ ਬੰਦੇ ਬਿਠਾਏ ਸੀ। ਤੁਸੀਂ ਦੇਖੋ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਘਰ ਆਪ ਲੈਣਾ ਪੈ ਗਿਆ, ਕਿਸ ਪ੍ਰਕਾਰ ਦੇ ਹਾਲਾਤ ਹੋਣਗੇ ਇਹਨਾਂ ਦੇ। ਸੋ 100% ਹਰ ਬੂਥ ਤੇ ਬਾਹਰੋਂ ਬੰਦੇ ਬੈਠੇ ਹੈ ਔਰ ਪੁਲਿਸ ਦੀ ਸਹਿਮਤੀ ਨਾਲ ਬੈਠੇ।
ਸਰ, ਪੰਜਾਬ ਦੇ ਲਾਅ ਐਂਡ ਆਰਡਰ ਦੀ ਕਿਵੇਂ ਗੱਲ ਕਰਦੇ ਹੋ? ਲੁਧਿਆਣਾ ਹਲਕਾ ਤੁਹਾਡਾ, ਜਿੱਥੇ ਤੁਸੀਂ ਐਮਪੀ ਹੋ, ਉੱਥੇ ਬੀਤੇ ਦਿਨੀ ਇੱਕ ਸ਼ਿਵ ਸੈਨਾ ਆਗੂ ਦਾ ਹੱਥ ਵੱਢ ਦਿੱਤਾ ਜਾਂਦਾ, ਉੱਤੇ ਹਮਲਾ ਹੁੰਦਾ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਆਏ ਦਿਨ ਦੀਆਂ ਕਹਾਣੀਆਂ। ਕੱਲ ਪਰਸੋਂ ਬਟਾਲੇ ਦੀ ਕਹਾਣੀ ਸੀ। ਸੋ ਪੁਲਿਸ ਦਾ ਡਰ ਖਤਮ ਹੋ ਗਿਆ ਪੁਲਿਸ ਦਾ ਇਸ ਕਰਕੇ ਡਰ ਖਤਮ ਹੋ ਗਿਆ ਕਿ ਪੁਲਿਸ ਨੂੰ ਕਿਸੇ ਪ੍ਰਕਾਰ ਦੀ ਸਰਕਾਰ ਵੱਲੋਂ ਸਿਕਿਉਰਿਟੀ ਨਹੀਂ ਹੈ।
ਜੀ।
ਅੱਗੇ ਪੁਲਿਸ ਦੀ ਪਿੱਠ ਤੇ ਸਰਕਾਰ ਖੜੀ ਹੁੰਦੀ ਸੀ, ਹੁਣ ਪੁਲਿਸ ਦੀ ਪਿੱਠ ਤੇ ਸਰਕਾਰ ਨਹੀਂ ਖੜੀ। ਇਸ ਕਰਕੇ ਪੁਲਿਸ ਸਾਰਾ ਕੰਨੀ ਕਤਰਾਉਂਦਾ ਕਿ ਯਾਰ ਆਪਾਂ ਲੈਣਾ ਕੀ ਹੈ ਕੋਈ ਵੱਡਾ ਹੱਥ, ਕੋਈ ਇਹੋ ਜਿਹਾ ਕੰਮ ਕਰਕੇ। ਸੋ ਇਸ ਕਰਕੇ ਮੇਰਾ ਖਿਆਲ ਪੁਲਿਸ ਦਾ ਮਨੋਬਲ ਬਹੁਤ ਡਿੱਗਿਆ ਹੋਇਆ ਹੈ ਔਰ ਲੋਕਾਂ ਦੇ ਅੰਦਰ ਪੁਲਿਸ ਦਾ ਡਰ ਭੈ ਦਿਨ ਬ ਦਿਨ ਖਤਮ ਹੁੰਦਾ ਜਾ ਰਿਹਾ ਹੈ। ਸਿਕਿਉਰਿਟੀ ਨਾਲ ਹੋਣ ਦੇ ਬਾਵਜੂਦ ਵੀ ਜਿਹੜਾ ਅਪਰਾਧੀ ਹੈ, ਉਹ ਅਪਰਾਧ ਕਰਕੇ ਚਲਾ ਜਾਂਦਾ ਹੈ ਔਰ ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹਿੰਦੀ ਹੈ। ਇਹ ਸਾਰੇ ਦਾ ਸਾਰੇ ਹਾਲਾਤ ਆਮ ਆਦਮੀ ਪਾਰਟੀ ਸਰਕਾਰ ਨੇ ਬਣਾਏ ਹੋਏ ਹੈ।
ਸਰ, 13-0 ਦਾ ਕਹਿ ਰਹੇ ਸੀਗੇ, 13 ਤੋਂ ਤਾਂ 3 ਰਹਿ ਗਈਆਂ, ਹੁਣ ਕੀ ਲੱਗਦਾ ਵੈਸਟ ਚ ਲੈ ਜਾਣਗੇ?
ਇਹ ਤਾਂ ਹੁਣ ਸਮਾਂ ਦੱਸੂਗਾ ਵੀ ਲੈ ਕੇ ਜਾਣਗੇ ਕਿ ਨਹੀਂ ਲੈ ਕੇ ਜਾਣਗੇ। ਇਹ ਤਾਂ ਜਨਤਾ ਅੱਜ ਪੋਲਿੰਗ ਕਰ ਰਹੀ ਹੈ ਔਰ ਮੈਨੂੰ ਲੱਗਦਾ ਆਉਣ ਵਾਲਾ ਸਮੇਂ ਦੱਸੇਗਾ, 13 ਤਰੀਕ ਨੂੰ ਪਤਾ ਲੱਗੇਗਾ। ਬਾਬਾ ਜੀ ਕੋਈ ਚੰਗਾ ਸੁਨੇਹਾ ਲੈ ਕੇ ਆਉਣਗੇ ਔਰ ਮੈਨੂੰ ਲੱਗਦਾ ਅਸੀਂ ਵਧੀਆ ਫਰਕ ਦੇ ਨਾਲ ਇਹ ਸੀਟ ਜਿੱਤਾਂਗੇ।
ਇਹ ਸਨ ਸਾਡੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਿਹਾ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ jalandhar west ਦੀ ਜਿਹੜੀ ਆ ਚੋਣ ਜਿੱਤਾਂਗੇ। jalandhar ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV. ਸਾਡੇ ਨਾਲ ਇਸ ਟਾਈਮ ਮੌਜੂਦ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਗੱਲਬਾਤ ਕਰਦੇ ਹਾਂ। ਸਰ, ਅੱਜ ਦੇ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਸੀਪੀ ਆਫਿਸ ਆ ਕੇ ਬਹਿਣਾ ਪੈ ਗਿਆ।
ਬਿਲਕੁਲ ਜੀ, ਫੇਅਰ ਐਂਡ ਫ੍ਰੀ ਇਲੈਕਸ਼ਨ ਤਾਂ ਨਹੀਂ ਹੋ ਰਿਹਾ। ਸਰਕਾਰ ਧੱਕਾ ਕਰ ਰਹੀ ਹੈ, ਜ਼ਿਆਦਤੀ ਕਰ ਰਹੀ ਹੈ, ਸ਼ਰਾਬਾਂ ਵੰਡ ਰਹੀ ਹੈ, ਸੂਟ ਵੰਡ ਰਹੀ ਹੈ, ਪੈਸੇ ਵੰਡ ਰਹੀ ਹੈ, ਗੈਂਗਸਟਰ ਬੁਲਾ ਰਹੀ ਹੈ। ਸੋ ਇਸ ਕਰਕੇ ਸਾਨੂੰ ਇੱਥੇ ਆ ਕੇ ਬਹਿਣਾ ਪਿਆ ਕਿ ਸਾਡਾ ਖਦਸ਼ਾ ਹੈ ਕਿ ਕੋਈ ਬੂਥ ਨਾ ਲੁੱਟ ਲਿਆ ਜਾਵੇ ਔਰ ਅਗਰ ਇਸ ਤਰ੍ਹਾਂ ਦੀ ਕੋਈ ਹਰਕਤ ਕਰੇਗੀ ਤਾਂ ਫਿਰ ਅਸੀਂ ਤੁਰੰਤ ਉੱਥੇ ਪਹੁੰਚਾਂਗੇ।
ਸਰ, ਗੱਲ ਕਰੀਏ ਕਿ sheetal angural ਨੇ ਅੱਜ ਇੱਕ ਵਿਅਕਤੀ ਨੂੰ ਫੜਿਆ ਜਿਹੜਾ ਬਾਹਰੋਂ ਆਇਆ ਹੋਇਆ ਸੀ ਬਠਿੰਡਾ ਤੋਂ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਇੱਦਾਂ ਕਿਉਂ ਕਰ ਰਹੀ ਹੈ? ਬਾਹਰ ਦੇ ਬੰਦੇ ਲਿਆ ਕੇ ਇੱਥੇ ਕਿਉਂ ਜਿਹੜੇ ਆ ਬੂਥਾਂ ਤੇ ਬਿਠਾਏ ਜਾ ਰਹੇ, ਕਿ ਇਹਨਾਂ ਕੋਲ jalandhar ਦਾ ਕੋਈ ਬੰਦਾ ਨਹੀਂ ਹੈਗਾ ਵੈਸਟ ਦਾ?
ਜੇ ਇਹਨਾਂ ਕੋਲ ਇੰਨੇ ਬੰਦੇ ਹੁੰਦੇ, ਇਹਨਾਂ ਨੇ ਬਾਈ ਇਲੈਕਸ਼ਨ ਪਹਿਲਾਂ ਹੋਇਆ ਸੀ ਪਾਰਲੀਮੈਂਟ ਦੇ, ਉਦੋਂ ਵੀ ਬਾਹਰੋਂ ਲਿਆ ਕੇ ਬੰਦੇ ਬਿਠਾਏ ਸੀ। ਤੁਸੀਂ ਦੇਖੋ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਘਰ ਆਪ ਲੈਣਾ ਪੈ ਗਿਆ, ਕਿਸ ਪ੍ਰਕਾਰ ਦੇ ਹਾਲਾਤ ਹੋਣਗੇ ਇਹਨਾਂ ਦੇ। ਸੋ 100% ਹਰ ਬੂਥ ਤੇ ਬਾਹਰੋਂ ਬੰਦੇ ਬੈਠੇ ਹੈ ਔਰ ਪੁਲਿਸ ਦੀ ਸਹਿਮਤੀ ਨਾਲ ਬੈਠੇ।
ਸਰ, ਪੰਜਾਬ ਦੇ ਲਾਅ ਐਂਡ ਆਰਡਰ ਦੀ ਕਿਵੇਂ ਗੱਲ ਕਰਦੇ ਹੋ? ਲੁਧਿਆਣਾ ਹਲਕਾ ਤੁਹਾਡਾ, ਜਿੱਥੇ ਤੁਸੀਂ ਐਮਪੀ ਹੋ, ਉੱਥੇ ਬੀਤੇ ਦਿਨੀ ਇੱਕ ਸ਼ਿਵ ਸੈਨਾ ਆਗੂ ਦਾ ਹੱਥ ਵੱਢ ਦਿੱਤਾ ਜਾਂਦਾ, ਉੱਤੇ ਹਮਲਾ ਹੁੰਦਾ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਆਏ ਦਿਨ ਦੀਆਂ ਕਹਾਣੀਆਂ। ਕੱਲ ਪਰਸੋਂ ਬਟਾਲੇ ਦੀ ਕਹਾਣੀ ਸੀ। ਸੋ ਪੁਲਿਸ ਦਾ ਡਰ ਖਤਮ ਹੋ ਗਿਆ ਪੁਲਿਸ ਦਾ ਇਸ ਕਰਕੇ ਡਰ ਖਤਮ ਹੋ ਗਿਆ ਕਿ ਪੁਲਿਸ ਨੂੰ ਕਿਸੇ ਪ੍ਰਕਾਰ ਦੀ ਸਰਕਾਰ ਵੱਲੋਂ ਸਿਕਿਉਰਿਟੀ ਨਹੀਂ ਹੈ।
ਜੀ।
ਅੱਗੇ ਪੁਲਿਸ ਦੀ ਪਿੱਠ ਤੇ ਸਰਕਾਰ ਖੜੀ ਹੁੰਦੀ ਸੀ, ਹੁਣ ਪੁਲਿਸ ਦੀ ਪਿੱਠ ਤੇ ਸਰਕਾਰ ਨਹੀਂ ਖੜੀ। ਇਸ ਕਰਕੇ ਪੁਲਿਸ ਸਾਰਾ ਕੰਨੀ ਕਤਰਾਉਂਦਾ ਕਿ ਯਾਰ ਆਪਾਂ ਲੈਣਾ ਕੀ ਹੈ ਕੋਈ ਵੱਡਾ ਹੱਥ, ਕੋਈ ਇਹੋ ਜਿਹਾ ਕੰਮ ਕਰਕੇ। ਸੋ ਇਸ ਕਰਕੇ ਮੇਰਾ ਖਿਆਲ ਪੁਲਿਸ ਦਾ ਮਨੋਬਲ ਬਹੁਤ ਡਿੱਗਿਆ ਹੋਇਆ ਹੈ ਔਰ ਲੋਕਾਂ ਦੇ ਅੰਦਰ ਪੁਲਿਸ ਦਾ ਡਰ ਭੈ ਦਿਨ ਬ ਦਿਨ ਖਤਮ ਹੁੰਦਾ ਜਾ ਰਿਹਾ ਹੈ। ਸਿਕਿਉਰਿਟੀ ਨਾਲ ਹੋਣ ਦੇ ਬਾਵਜੂਦ ਵੀ ਜਿਹੜਾ ਅਪਰਾਧੀ ਹੈ, ਉਹ ਅਪਰਾਧ ਕਰਕੇ ਚਲਾ ਜਾਂਦਾ ਹੈ ਔਰ ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹਿੰਦੀ ਹੈ। ਇਹ ਸਾਰੇ ਦਾ ਸਾਰੇ ਹਾਲਾਤ ਆਮ ਆਦਮੀ ਪਾਰਟੀ ਸਰਕਾਰ ਨੇ ਬਣਾਏ ਹੋਏ ਹੈ।
ਸਰ, 13-0 ਦਾ ਕਹਿ ਰਹੇ ਸੀਗੇ, 13 ਤੋਂ ਤਾਂ 3 ਰਹਿ ਗਈਆਂ, ਹੁਣ ਕੀ ਲੱਗਦਾ ਵੈਸਟ ਚ ਲੈ ਜਾਣਗੇ?
ਇਹ ਤਾਂ ਹੁਣ ਸਮਾਂ ਦੱਸੂਗਾ ਵੀ ਲੈ ਕੇ ਜਾਣਗੇ ਕਿ ਨਹੀਂ ਲੈ ਕੇ ਜਾਣਗੇ। ਇਹ ਤਾਂ ਜਨਤਾ ਅੱਜ ਪੋਲਿੰਗ ਕਰ ਰਹੀ ਹੈ ਔਰ ਮੈਨੂੰ ਲੱਗਦਾ ਆਉਣ ਵਾਲਾ ਸਮੇਂ ਦੱਸੇਗਾ, 13 ਤਰੀਕ ਨੂੰ ਪਤਾ ਲੱਗੇਗਾ। ਬਾਬਾ ਜੀ ਕੋਈ ਚੰਗਾ ਸੁਨੇਹਾ ਲੈ ਕੇ ਆਉਣਗੇ ਔਰ ਮੈਨੂੰ ਲੱਗਦਾ ਅਸੀਂ ਵਧੀਆ ਫਰਕ ਦੇ ਨਾਲ ਇਹ ਸੀਟ ਜਿੱਤਾਂਗੇ।
ਇਹ ਸਨ ਸਾਡੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਿਹਾ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ jalandhar west ਦੀ ਜਿਹੜੀ ਆ ਚੋਣ ਜਿੱਤਾਂਗੇ। jalandhar ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.